ਆ ਵਿਜ਼ਿਟ ਰੂਪਾਨੀ ਜੀ, ਰੂਪਾਨੀ ਜੀ ਸਾਡੇ ਜਿਹੜੇ ਸਟੇਟ ਦੇ ਪ੍ਰਭਾਰੀ ਹੈ, ਫਾਰਮਰ ਚੀਫ ਮਿਨਿਸਟਰ ਗੁਜਰਾਤ, ਉਹ ਇਲੈਕਸ਼ਨ ਪ੍ਰੈਪਰੇਸ਼ਨ ਦੀ ਤਿਆਰੀ ਦਾ ਜਾਇਜ਼ਾ ਲੈਣ ਵਾਸਤੇ ਤੇ ਸਾਥੀਆਂ ਨਾਲ ਵਿਚਾਰ ਵ- ਵਟਾਂਦਰਾ ਕਰਨ ਵਾਸਤੇ ਅੱਜ ਇੱਥੇ ਆਏ।
ਹਾਂਜੀ ਸਰ।
ਸਰ, ਵਿਜੇ ਸਾਂਪਲਾ ਦੇ ਪਰਿਵਾਰ ਨੂੰ ਮਨਾਉਣ ਗਏ ਸੀ, ਕੀ ਅਪਡੇਟ ਹੈ ਸਰ?
ਸਭ ਮਨਾਉਣ ਵਾਲਾ ਤਾਂ ਮਸਲਾ ਹੀ ਕੋਈ ਨਹੀਂ ਸਭ। ਉਹ ਮੈਂ ਚਾਰ ਦਿਨ ਪਹਿਲਾਂ ਵੀ ਜਾ ਕੇ ਆਇਆ ਸੀ, ਉਹਨਾਂ ਦੀ ਕਮਿਟਮੈਂਟ ਹੈ ਮੈਂ ਪਾਰਟੀ ਦੇ ਨਾਲ ਖੜਾ। ਓਬਵੀਅਸਲੀ ਉਹ ਵੀ ਕਲੇਮੈਂਟ ਸੀਗੇ, ਉਹਨਾਂ ਦੇ ਆਪਣੇ ਕੁਝ ਖਦਸ਼ੇ ਆ ਜਿਹੜੇ ਉਹਨਾਂ ਨੇ ਸ਼ੇਅਰ ਕੀਤੇ ਹੈ, ਬਟ ਪਾਰਟੀ ਦੇ ਨਾਲ ਸਾਰੇ ਉਹਨਾਂ ਦੇ ਵਰਕਰ ਸਾਥੀ ਤੇ ਸਾਰੇ ਉਹ ਮਜ਼ਬੂਤੀ ਨਾਲ ਖੜੇ ਆ।
ਸਰ, ਪ੍ਰਿਯੰਕਾ ਗਾਂਧੀ ਦਾ ਬਿਆਨ ਆਇਆ ਕਿ ਨੋਟਬੰਦੀ ਦੌਰਾਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬਹੁਤ ਸਾਰੀਆਂ ਮਹਿਲਾਵਾਂ ਦੇ ਗਹਿਣੇ ਗਿਰਵੀ ਰਖਵਾ ਦਿੱਤੇ, ਕਿਸ ਤਰ੍ਹਾਂ ਦੇਖਦੇ ਇਸ ਨੂੰ?
ਮੈਂ ਸਮਝਦਾ ਵੀ ਇਸ ਕਿਸਮ ਦੀਆਂ ਗੱਲਾਂ ਕਰਨ ਦੀ ਬਜਾਏ ਆਹ ਦੇਖਣ ਵੀ ਅੱਜ ਦੇਸ਼ ਦੇ ਅੰਦਰ ਦੇਸ਼ ਦੀ ਜਿਹੜੀ ਅਰਥ ਵਿਵਸਥਾ ਹੈ, ਤਾਂ ਕਿ ਇਹ ਜੀ ਨੌਬਤ ਕਿਸੇ ਦੀ ਨਾ ਆਵੇ, ਉਹ ਤਰੱਕੀ ਕਿਸ ਤਰ੍ਹਾਂ ਹੋਊਗੀ, ਉਹਨੂੰ ਲੈ ਕੇ ਜਿਹੜਾ ਜੋ ਕੁਝ ਪਿਛਲੇ ਦਸ ਸਾਲਾਂ 'ਚ ਹੋਇਆ ਹੈ, ਜੇ ਅੱਜ ਪੰਜਾਬ ਹਿੰਦੁਸਤਾਨ ਦੀ ਅਰਥ ਵਿਵਸਥਾ ਦੁਨੀਆ ਦੇ ਅੰਦਰ ਪੰਜਵੇਂ ਨੰਬਰ ਤੇ ਪਹੁੰਚੀ ਹੈ ਤੇ ਉਹਨੂੰ ਅੱਗੇ ਤਿੰਨਵੇਂ ਨੰਬਰ ਤੇ ਲੈ ਕੇ ਜਾਣਾ ਹੈ, ਅਮਰੀਕਾ ਚੀਨ ਨਾਲ ਜੇ ਆਪਾਂ ਮੁਕਾਬਲਾ ਕਰਨਾ ਹੈ, ਉਹ ਡਿਵੈਲਪਮੈਂਟ ਹੀ ਦੇ ਥਰੂ ਹੀ ਹੋ ਸਕਦੀ ਹੈ। ਇਹਨਾਂ ਗੱਲਾਂ ਦੀ ਆਪਸੀ ਛਿੰਟਾਕਸ਼ੀ ਨਾਲ ਕੁਝ ਨਹੀਂ।
ਜਾਖੜ ਸਾਹਿਬ, ਪੰਜਾਬ ਦੇ ਵਿੱਚ ਕੀ ਰਿਸਪੌਂਸ ਮਿਲਦਾ ਪਿਆ ਪੰਜਾਬ ਦੇ ਵਿੱਚ ਤੁਹਾਨੂੰ?
ਨਬਜ਼ ਕੀ ਹੈ ਪੰਜਾਬ ਦੇ ਵੋਟਰ ਦੀ ਇਸ ਵੇਲੇ, ਕੀ ਨਬਜ਼ ਹੈ ਜੀ ਪੰਜਾਬ ਦੇ ਵੋਟਰ ਦੀ, ਕੀ ਨਬਜ਼ ਹੈ?
ਤੁਸੀਂ ਪੂਰੇ ਪੰਜਾਬ 'ਚ ਘੁੰਮ ਰਹੇ ਹੋ, ਕੀ ਲੱਗਦਾ, ਕੀ ਰਿਸਪੌਂਸ ਮਿਲ ਰਿਹਾ ਜੀ?
ਦੇਖੋ, ਮੈਨੂੰ ਤਾਂ ਰਿਸਪੌਂਸ ਬਹੁਤ ਵਧੀਆ ਲੱਗ ਰਿਹਾ ਸਾਹਿਬ। ਲੋਕਾਂ ਦਾ ਹੁੰਗਾਰਾ ਜਿਹੜਾ ਹੈਗਾ, ਇਹ ਬਹੁਤ ਹੀ ਵਧੀਆ। ਲੋਕ ਇਸ ਗੱਲ ਦਾ ਅਹਿਸਾਸ ਕਰ ਰਹੇ ਹੈ ਵੀ ਬੀਜੇਪੀ ਦੇ ਨਾਲ ਹੀ ਪੰਜਾਬ ਦੀ ਤਰੱਕੀ ਹੋ ਸਕਦੀ ਹੈ, ਬੀਜੇਪੀ ਦੇ ਨਾਲ ਹੀ ਦੇਸ਼ ਦੀ ਤਰੱਕੀ ਹੋ ਸਕਦੀ ਹੈ, ਕਿਉਂਕਿ ਲੋਕ ਆਪਣੇ ਆਪ ਨੂੰ ਅੱਜ ਪੰਜਾਬ ਦੇ ਲੋਕ ਠੱਗੇ ਹੋਏ ਮਹਿਸੂਸ ਕਰ ਰਹੇ ਹੈ। ਅੱਜ ਤੋਂ ਨਹੀਂ, ਪਿਛਲੇ ਦੋ ਢਾਈ ਸਾਲਾਂ ਤੋਂ, ਕਿਉਂਕਿ ਪਹਿਲਾਂ ਜਦੋਂ ਦੋ ਹਜ਼ਾਰ ਬਾਈ ਦੇ ਅੰਦਰ ਵੀ ਉਹਨਾਂ ਨੇ ਵੋਟਾਂ ਪਾਈਆਂ, ਉਹ ਜਿਹਨੂੰ ਕਹਿੰਦੇ ਨੇ ਵੀ ਇੱਕਦਮ ਉਕਤਾ ਚੁੱਕੇ ਸੀ, ਉਬ ਗਏ ਸੀਗੇ, ਚਾਹੇ ਕਾਂਗਰਸ ਸੀ, ਚਾਹੇ ਵੀ, ਅਹ, ਅਕਾਲੀ ਸੀਗੇ, ਜੋ ਵੀ ਸੀ, ਸਾਰਿਆਂ ਤੋਂ ਉਹਨਾਂ ਨੇ ਕਿਹਾ ਵੀ ਟ੍ਰੈਡੀਸ਼ਨਲ ਵੋਟਾਂ ਨੂੰ ਨਵਾਂ ਮੌਕਾ ਦੇਣਾ ਹੈ। ਤੇ ਉਹ ਜਿਹੜੇ ਆਮ ਆਦਮੀ ਪਾਰਟੀ ਨੂੰ ਵੋਟਾਂ ਦੇ ਕੇ ਹੁਣ ਕਹਿੰਦੇ ਵੀ ਇਹਦੇ ਨਾਲ ਤਾਂ ਉਹ ਹੀ ਚੰਗੇ ਸੀਗੇ, ਉਹਨਾਂ ਨੂੰ ਇਹਦੇ ਉਹਨਾਂ ਨੂੰ ਚੰਗੇ ਕਹਾਤਾ। ਹੁਣ ਉਹ ਦੇਖ ਰਹੇ ਹੈ ਵੀ ਉਹਨਾਂ ਨੂੰ ਇੱਕ ਆਸ ਦੀ ਕਿਰਨ ਦਿਖ ਰਹੀ ਹੈ, ਉਹ ਹੈ ਬੀਜੇਪੀ, ਵੀ ਬੀਜੇਪੀ ਨੂੰ ਮੌਕਾ ਦਿਓ ਕਿਉਂਕਿ ਦੇਸ਼ ਤਰੱਕੀ ਕਰ ਰਿਹਾ, ਪੰਜਾਬ ਵਾਂਝਾ ਨਾ ਰਹਿ ਜੇ। ਇਹਦੇ ਵਾਸਤੇ ਮੈਂ ਸਮਝਦਾ ਵੀ
ਆਮ ਆਦਮੀ
ਜਾਖੜ ਸਾਹਿਬ, ਪੰਜਾਬ
ਲੋਕਾਂ ਦਾ ਬਹੁਤ
ਪਾਰਟੀ ਨੂੰ ਆਮ
ਤੁਹਾਡਾ ਮੁਕਾਬਲਾ ਪੰਜਾਬ ਦੇ ਵਿੱਚ ਬੀਜੇਪੀ ਦਾ ਕਿਹਦੇ ਨਾਲ ਮੁਕਾਬਲਾ ਹੈ?
ਪੰਜਾਬ ਦੇ ਇਤਿਹਾਸ 'ਚ
ਮੁਕਾਬਲਾ ਸਭ ਦੁਸ਼ਮਣ ਦੁਸ਼ਮਣ ਵਰਡ ਬਹੁਤ ਸਟਰੋਂਗ ਹੋ ਜਾਂਦਾ ਹੈ। ਪ੍ਰਤੀਦਵੰਦੀ ਜਿਹੜੇ ਸਾਡਾ ਕੰਪੀਟੀਸ਼ਨ, ਉਹਨੂੰ ਕਦੇ ਵੀ ਕਮਜ਼ੋਰ ਨਹੀਂ ਸਮਝਦਾ ਸਮਝ
ਕੌਣ ਹੈ ਉਹ, ਕਿਹੜੀ ਪਾਰਟੀ ਹੈ ਜਿਹਦੇ ਨਾਲ ਕੰਪੀਟੀਸ਼ਨ ਹੈ?
ਅੱਜ ਬੜਾ ਜਲਦੀ ਪੁੱਛ ਰਹੇ ਹੋ ਮੇਰੇ ਤੋਂ ਤੁਸੀਂ। ਨਹੀਂ, ਮੈਂ ਇਸ ਕਰਕੇ ਕਹਿ ਰਿਹਾ, ਅੱਜ ਤੇ ਕੈਂਡੀਡੇਟ ਆ ਜਾਣ ਦੇ, ਮੈਂ ਸਾਰੇ ਦੱਸ ਦੂੰਗਾ ਕਿਹਦੇ ਨਾਲ ਮੁਕਾਬਲਾ।
ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਨੂੰ ਖਾਸ ਉਮੀਦਵਾਰ ਕਿਉਂ ਮੈਦਾਨ 'ਚ ਉਤਾਰ ਰਹੇ ਪਏ, ਆਪਣੇ ਵਜ਼ੀਰ ਕਿਉਂ ਮੈਦਾਨ 'ਚ ਉਤਾਰ ਰਹੇ ਪਏ, ਕੀ ਲੱਗਦਾ?
ਤੁਸੀਂ ਖਾਸ ਦੀ ਗੱਲ ਕੀਤੀ, ਆਮ ਤਾਂ ਹੈ ਹੀ ਨਹੀਂ ਸਾਹਿਬ। ਅਗਰ ਆਮ ਹੈ ਹੈਗੇ, ਸਭ ਤੋਂ ਮਹਿੰਗਾ ਆਮ ਮੈਂ ਤਾਂ ਅਲਫਾਂਸੋ ਹੀ ਸੁਣਿਆ ਸਾਹਿਬ। ਇਹ ਜਿਹੜੇ ਆਮ ਹੈ ਵੀ ਲੰਗੜੇ ਆਮ ਹੈ ਨਹੀਂ, ਇਹ ਅਲਫਾਂਸੋ ਆਮ ਹੈ, ਖਾਸ ਹੈ। ਅੰਦਰ ਬੈਠੇ ਵੀ ਆਮ ਉਹਨਾਂ ਨੂੰ ਦਿਸ ਰਿਹਾ ਵੀ ਇੰਨਾ ਆਮ ਹੋ ਗਏ, ਜੇਲ੍ਹ 'ਚ ਵੀ ਉਹਨਾਂ ਨੂੰ ਆਮ ਚਾਹੀਦੇ ਆ ਵੀ ਆਮ ਖਵਾਓ। ਮੈਂ ਤਾਂ ਇੱਥੇ ਕੋਈ ਜੇਲ੍ਹ ਸੁਣੀ ਨਹੀਂ, ਸੁਣਦੇ ਸੀ ਵੀ ਤਿਹਾੜ ਜੇਲ੍ਹ ਬੜੀ ਸਖਤ ਹੈ, ਬੜਾ ਜੀ ਉੱਥੇ ਸਾਹ ਹੀ ਨਹੀਂ ਲੈਣ ਦਿੰਦੇ, ਉੱਥੇ ਤਾਂ ਖੀਰ ਖਵਾਈਆਂ ਜਾ ਰਹੀਆਂ, ਉੱਥੇ ਤਾਂ ਆਮ ਖਵਾਏ ਜਾ ਰਹੇ ਅਲਫਾਂਸੋ। ਦੇਖੋ, ਆਹ ਸਿਰਫ ਕੈਂਡੀਡੇਟ ਤਾਂ ਹੀ ਗੱਲ ਨਹੀਂ ਸਾਹਿਬ, ਚੀਫ ਮਿਨਿਸਟਰ ਦਿੱਲੀ ਜੇਲ੍ਹ ਦੇ ਅੰਦਰ ਹੈ ਤੇ ਜਿਹੜੇ ਕਹਿੰਦੇ ਸੀ ਆਮ ਵਰਕਰਾਂ ਦੀ, ਵਰਕਰ ਨਹੀਂ ਵਲੰਟੀਅਰ ਕਹਿੰਦੇ ਆਮ ਆਦਮੀ ਪਾਰਟੀ ਵੀ ਸਾਡੇ ਵਲੰਟੀਅਰਸ ਦੀ ਪਾਰਟੀ ਹੈ, ਤੇ ਉਹਨਾਂ ਨੂੰ ਕੋਈ ਵਲੰਟੀਅਰ ਨਹੀਂ ਮਿਲਿਆ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਉਣ ਵਾਸਤੇ ਵੀ ਮਿਸਿਸ ਕੇਜਰੀਵਾਲ ਹੀ ਫਿੱਟ ਹੈ। ਕਹਿੰਦੇ ਸੀ ਵੀ ਅਸੀਂ ਦੂਜੀ ਪਾਰਟੀਆਂ ਤੋਂ ਅੱਡ ਹਾਂ, ਅਸੀਂ ਇੱਕ ਨਵੀਂ ਕਿਸਮ ਦੀ ਰਾਜਨੀਤੀ ਬਦਲਾਵ ਲੈ ਕੇ ਆਵਾਂਗੇ। ਆਹ ਬਦਲਾਵ ਕੱਢਿਆ ਸਾਹਿਬ। ਮੈਂ ਤਾਂ ਪੁੱਛਣਾ ਚਾਹੁੰਦਾ ਵੀ ਲਾਲੂ ਪ੍ਰਸਾਦ ਜੀ ਤੇ ਅਰਵਿੰਦ ਕੇਜਰੀਵਾਲ ਦੇ ਵਿੱਚ ਫਰਕ ਕੀ ਹੈ? ਰਾਬੜੀ ਦੇਵੀ ਤੇ ਇਹ ਜਿਹੜੇ ਇਹਨਾਂ ਦੇ ਵਾਈਫ ਹੈ ਮਿਸਿਸ ਕੇਜਰੀਵਾਲ, ਕੀ ਫਰਕ ਹੈ ਸਭ ਮੈਨੂੰ ਆਹ ਦੱਸੋ। ਉਹਨਾਂ ਨੂੰ ਕਿਸੇ ਤੇ ਜੀ ਨਹੀਂ ਟਿਕਿਆ। ਕੇਜਰੀਵਾਲ ਸਾਹਿਬ ਇਸ ਗੱਲ ਦਾ ਤੁਹਾਨੂੰ ਤੁਸੀਂ ਕਹਿੰਦੇ ਤੂੰ ਰੋਣੀ ਹੈ ਕਾਲੇ ਚ ਮੈਨੂੰ ਇੱਥੇ ਰੁੜ ਕੇ ਕਲੰਗੀ ਵਾਲੇ। ਤੁਸੀਂ ਕੈਂਡੀਡੇਟਾਂ ਦੀ ਗੱਲ ਕਰੀਏ ਤੇ ਚੀਫ ਮਿਨਿਸਟਰ ਨੇ ਲਿਆ ਕੇ ਆਪਣਾ ਘਰੋਂ ਲਿਆ ਕੇ ਬਿਠਾਤਾ। ਸੋ ਇਹ ਲੋਕ ਇਸੇ ਕਰਕੇ ਲੋਕ ਅੱਜ ਦੇਖ ਰਹੇ ਹੈ, ਲੋਕਾਂ ਦੀ ਨਿਗਾਹ।
ਜਾਖੜ ਸਾਹਿਬ, ਪੰਜਾਬ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਅੱਜ ਚੌਵੀ ਤਰੀਕ ਹੋ ਗਈ ਹੈ, ਤੇਈ ਤਰੀਕ ਤੱਕ ਤਨਖਾਹ ਨਹੀਂ ਆਈ। ਪੁਲਿਸ ਮੁਲਾਜ਼ਮ ਮੁਲਾਜ਼ਮ ਹੋਣ ਦੇ ਨਾਤੇ ਖੁੱਲ੍ਹ ਕੇ ਬੋਲ ਨਹੀਂ ਰਹੇ ਮੀਡੀਆ ਅੱਗੇ, ਪਰ ਉਹਨਾਂ ਦੇ ਬੱਚੇ, ਉਹਨਾਂ ਦੀਆਂ ਫੀਸਾਂ ਜਾਣੀਆਂ ਹੈਗੀਆਂ, ਤਰਾਸ ਤਰਾਸ ਹੋ ਰਿਹਾ। ਕਿਵੇਂ ਦੇਖ ਰਹੇ ਹੋ? ਕਰਜ਼ਾ ਬਹੁਤ ਜ਼ਿਆਦਾ ਚੜ੍ਹ ਗਿਆ ਪੰਜਾਬ ਸਰਕਾਰ।
ਉਹ ਉਹ ਬੋਲਣ ਨਾ ਬੋਲਣ ਸਭ ਪੁਲਿਸ ਦੇ ਕਰਮਚਾਰੀ ਡਿਸਪਲਿਨ ਫੋਰਸ ਅਜੇ ਵੀ ਹੈ, ਕਿਸੇ ਡਿਸਪਲਿਨ 'ਚ ਹੈ, ਪਰ ਪੰਜਾਬ ਦੇ ਅੰਦਰ ਵੱਧ ਵੱਧ ਰਹੀਆਂ ਜਿਸ ਤਰ੍ਹਾਂ ਖੋਹਾਂ ਦੀ ਘਟਨਾਵਾਂ ਘਟਨਾ ਜੋ ਹੋ ਰਹੀਆਂ, ਹਰੇਕ ਕਿਸਮ ਦੀ ਲਾਅ ਐਂਡ ਆਰਡਰ ਨਾਮ ਚੀਜ਼ ਦੀ ਜਿਹੜੀ ਹੈ, ਉਹ ਜਿਹੜੇ ਯੂਨੀਫਾਰਮ ਪੁਲਿਸ ਹੈ ਉਹ ਉਹ ਆਪਣੇ ਆਪ ਨੂੰ ਫਰਸਟ੍ਰੇਟ ਮਹਿਸੂਸ ਕਰ ਰਹੀ ਹੈ ਸਰ। ਜਦੋਂ ਤਾਈਂ
ਪੱਚੀ ਸੌ ਕਰੋੜ ਦਾ ਕਰਜ਼ਾ ਹੋਰ ਲਿਆ ਪੰਜਾਬ ਸਰਕਾਰ ਨੇ, ਕੀ ਇਹੋ ਹੀ ਕਾਰਨ ਹੈ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ ਜਾਂ ਫਿਰ ਇਸ ਤਰ੍ਹਾਂ ਦਾ ਕੁਝ ਕਰਨਾ ਸੀ ਚੋਣ ਜਾਬਤੇ ਦੇ ਵਿੱਚ ਪੱਚੀ ਸੌ ਕਰੋੜ ਕਰਜ਼ਾ?
ਦੇਖੋ ਆ ਗੱਲਾਂ ਇਲੈਕਸ਼ਨ ਹੋਊਗਾ ਸਾਰੀਆਂ ਗੱਲਾਂ ਕਰਾਂਗੇ ਸਰ। ਅੱਜ ਦੇ ਦਿਨ ਤਾਂ ਅਸੀਂ ਜਿਹੜੀ ਪ੍ਰੈਪਰੇਸ਼ਨ ਕਰ ਲਈ ਹੈ ਸਾਰੀ ਪੱਚੀ ਸੌ ਦਾ ਵੀ ਗੱਲ ਕਰਾਂਗੇ। ਮੋਟੀ ਜੀ ਗੱਲ ਮੈਂ ਜਿਹੜੀ ਸਮਝਦਾ ਨਾ, ਪੱਚੀ ਸੌ ਅੱਜ ਕੱਲ੍ਹ ਕਰੋੜ ਤਾਂ ਐਵੇਂ ਹੋ ਗਏ, ਸਾਢੇ ਤਿੰਨ ਸੌ ਤਿੰਨ ਸੌ ਕਰੋੜ ਰੁਪਈਆ ਦਾ ਐਮਪੀ ਐਮਪੀਜ਼ ਦੇ ਅਲਮਾਰੀਆਂ 'ਚ ਪਿਆ ਮਿਲ ਜਾਂਦਾ ਹੈ। ਪੰਜਾਬ ਵੀ ਮਾੜਾ ਨਹੀਂ, ਸਾਡੇ ਇੱਕ ਪੁਰਾਣੇ ਚੀਫ ਮਿਨਿਸਟਰ ਦੇ ਬਿਸਤਰ ਦੇ ਹੇਠਾਂ ਦਸ ਕਰੋੜ ਮਿਲ ਗਿਆ। ਅੱਜ ਕੱਲ੍ਹ ਕਰੋੜ ਦਾ ਰੇਵੜੀਆਂ ਬਣੇ ਖੜੇ ਆ। ਪਰ
ਉਹ ਕਹਿੰਦੇ ਮੈਂ ਸੁਦਾਮਾ ਬਣ ਕੇ ਆਇਆ।
ਦੇਖੋ ਬੜੇ ਅਮੀਰ ਸੁਦਾਮਾ ਹੈ ਜੀ, ਇਹ ਜੇ ਇਹ ਜੇ ਸੁਦਾਮਾ ਹੈ ਤੇ ਇਹ ਜੇ ਕ੍ਰਿਸ਼ਨ ਮਿਲ ਜਾਣਗੇ ਭਗਵਾਨ ਸਾਹਮਣੇ, ਜੇ ਜੇ ਕਹੇ ਜੇ ਭਗਤ ਹੈ ਉਹ ਜੇ ਉਹਨਾਂ ਨੂੰ ਅੱਗੇ ਮਿਲ ਜਾਣਗੇ। ਪਰ
ਚਰਨਜੀਤ ਚੰਨੀ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਚੋਣਾਂ ਤੋਂ ਬਾਅਦ ਸਰਕਾਰ ਟੁੱਟ ਜਾਏਗੀ, ਤੇ ਜੇ ਟੁੱਟਦੀ ਹੈ ਤਾਂ ਫਿਰ ਕਿਹਦੀ ਬਣੇਗੀ?
ਦੋਸਤਾਂ, ਮੈਂ ਕੋਈ ਮੈਂ ਪਾ ਰੱਖਿਆ ਕਿ ਤੁਸੀਂ ਦੱਸੋ, ਮੈਂ ਤਾਂ ਜੋਤਿਸ਼ ਤੁਸੀਂ ਯਕੀਨ ਕਰਦਾ ਹੀ ਨਾ, ਮੇਰੇ ਕੋਈ ਅੰਗੂਠੀ ਨਾ ਕੋਈ ਨਗ।
ਤੇ ਤੁਹਾਨੂੰ ਕੀ ਲੱਗਦਾ ਹੈ? ਕੀ ਕਹਿੰਦੇ ਲੋਕ?
ਅੱਜ ਕੱਲ੍ਹ ਸਾਰੇ ਲੀਡਰ ਭਰੇ ਹੋਏ ਹੁੰਦੇ ਆ, ਹੱਥ ਪਾ ਕੇ ਦੇਖ ਲਓ।
ਤੁਸੀਂ ਕਾਂਗਰਸ ਨਾਲ ਵੀ ਰਹੇ ਜੇ, ਬੀਜੇਪੀ ਚ ਵੀ ਰਹੇ ਜੇ, ਤੁਹਾਨੂੰ ਕੀ ਲੱਗਦਾ ਕੌਣ ਅ,
ਇੱਥੇ ਵੀ ਕਈ ਸਾਡੇ ਖੜੇ ਹੋਣੇ ਜਿਨ੍ਹਾਂ ਦੇ ਕਿਲੋ ਕਿਲੋ ਪੱਕਾ ਤਾਂਬਾ ਕੋਈ ਫਲਾਣਾ ਪਾਈ
ਨਹੀਂ, ਉਹ ਕਹਿੰਦੇ ਕਿ ਰਾਸ਼ਟਰਪਤੀ, ਉਹ ਕਹਿੰਦੇ ਰਾਸ਼ਟਰਪਤੀ ਰਾਜ ਲੱਗ ਜਾਏਗਾ ਜੀ ਆਉਣ ਵਾਲੇ ਸਮੇਂ 'ਚ।
ਤੁਸੀਂ ਕਹਿੰਦੇ ਕਿ ਲੋਕ
ਕਿਤੇ ਨਹੀਂ ਲੱਗਦਾ ਸਾਹਿਬ, ਕੋਈ ਰਾਸ਼ਟਰਪਤੀ ਰਾਜ ਨਹੀਂ ਲੱਗਦਾ ਸਾਹਿਬ। ਮੈਂ ਰਾਸ਼ਟਰਪਤੀ ਰਾਜ ਦੇ ਬਿਲਕੁਲ ਖਿਲਾਫ ਹਾਂ। ਪਾਣੀ ਜਦੋਂ ਇੱਥੇ ਆ ਜਾਊਗਾ ਸਭ ਲੋਕ ਫੈਸਲਾ ਕਰਨਗੇ। ਆ ਮੈਨੂੰ ਲੱਗਦਾ ਇੱਥੇ ਲੋਕ ਨਾਮ ਹੀ ਲੋਕਾਂ ਦਾ ਰਾਜ ਹੈ, ਕੋਈ ਲੋਕਾਂ ਦਾ ਰਾਜ ਰੂਜ ਹੈ ਨਹੀਂ। ਆ ਅਲਫਾਂਜ਼ੋ ਆਮ ਦਾ ਰਾਜ ਹੈ। ਇਹਨੂੰ ਪੰਜਾਬ ਵਾਸਤੇ ਬਹੁਤ ਮਹਿੰਗਾ ਸੌਦਾ ਪਿਆ ਸਾਹਿਬ।
ਲੱਗਦਾ ਇੱਕ ਇੱਕ ਵਿਰੋਧੀ ਇੱਕ ਬੀਜੇਪੀ ਤੇ ਸਿਆਸੀ ਤੰਜ ਕੱਸਦੇ ਆ ਕਿ ਪੰਜਾਬ 'ਚ ਬੀਜੇਪੀ ਨੂੰ ਵੀ ਉਮੀਦਵਾਰ ਨਹੀਂ ਲੱਭੇ, ਉਧਾਰ ਦੇ ਉਮੀਦਵਾਰ ਆ ਜਿਨ੍ਹਾਂ 'ਚੋਂ ਪਟਿਆਲਾ, ਲੁਧਿਆਣਾ, ਜਲੰਧਰ ਜਲੰਧਰ ਕਾਂਗਰਸ ਦੇ ਕੈਂਡੀਡੇਟ ਜਿਹੜੇ ਆ ਉਹ ਗਏ ਸਾਰੇ।
ਪੰਜਾਬ ਇਹ ਜਿਹਾ ਸੌਦਾ ਹੁਣ ਕਰਨਾ ਨਹੀਂ ਚਾਹੁੰਦਾ। ਕੌਣ ਕਹਿ ਕਹਿ ਕੌਣ ਰਹੇ? ਇੱਕ ਮਿੰਟ, ਮੈਨੂੰ ਆਹ ਦੱਸੋ ਕਹਿ ਕੌਣ ਰਹੇ, ਕਿਹੜਾ?
ਇਹ ਆਮ ਹੀ ਸਾਰੇ ਵਿਰੋਧੀ ਜਿਵੇਂ ਅਖਬਾਰ 'ਚ ਤੁਹਾਡੇ ਬਿਆਨ ਆ ਰਹੇ ਜੀ, ਡੇਲੀ ਆ ਰਹੇ ਜੀ।
ਮੈਨੂੰ ਦੱਸੋ ਕਿਹੜੇ ਕਿਹੜੇ ਵਿਰੋਧੀ ਕੋਲ? ਅਸੀਂ ਤਾਂ ਚਲੋ ਪਹਿਲੀ ਵਾਰੀ ਅੱਡ ਲੜ ਰਹੇ ਸਾਹਿਬ।
ਪਰ ਪਹਿਲਾਂ ਤੁਸੀਂ ਵੀ ਕਹਿੰਦੇ, ਜਦੋਂ ਉੱਥੇ ਹੁੰਦੇ ਸੀ ਤੁਸੀਂ ਵੀ ਆਖਿਆ ਸੀ, ਤੁਸੀਂ ਖੁਦ ਵੀ ਆਖਿਆ ਸੀ।
ਇਹ ਗੁਰਜੀਤ ਔਜਲਾ ਬੜੀ ਵਾਰੀ ਇਹ ਬਿਆਨ ਦੇ ਚੁੱਕੇ ਜੀ, ਗੁਰਜੀਤ ਔਜਲਾ ਬੜੀ ਵਾਰੀ ਕਹਿ ਚੁੱਕੇ।
ਔਜਲਾ ਸਾਹਿਬ ਨੂੰ ਪੁੱਛੋ ਵੀ ਕਾਂਗਰਸ ਦੇ ਵਿੱਚ ਗਾਂਧੀ ਸਾਹਿਬ ਨੂੰ ਕਿੱਥੋਂ ਲੈ ਕੇ ਆਏ ਆ? ਗਾਂਧੀ ਸਾਹਿਬ ਉਹਨਾਂ ਦੇ ਮਿੱਤਰ ਰਹੇ, ਔਜਲਾ ਸਾਹਿਬ ਦੇ ਮੇਰੇ ਬੜੇ ਮਿੱਤਰ ਰਹੇ ਹੈ। ਕਿਉਂ ਪਟਿਆਲੇ ਦੇ ਵਿੱਚ ਕੋਈ ਸੁੰਨ ਸਰਾਂ ਹੋ ਗਈ ਸੀਗੀ? ਸਰਦਾਰ ਲਾਲ ਸਿੰਘ ਤੋਂ ਵੱਡਾ ਤਾਂ ਕੋਈ ਚਿਹਰਾ ਹੈ ਹੀ ਨਹੀਂ ਪੰਜਾਬ ਉੱਥੇ, ਪੰਜਾਬ 'ਚ ਹੈ ਨਹੀਂ, ਪਟਿਆਲੇ ਦੇ ਛੱਡੋ। ਉਹਨਾਂ ਨੂੰ ਸਰਦਾਰ ਲਾਲ ਸਿੰਘ ਮਾੜੇ ਲੱਗੇ, ਹਰਦਿਆਲ ਕੰਬੋਜ ਹੋਰੀ ਮਾੜੇ ਲੱਗੇ, ਮਦਨ ਲਾਲ ਠੇਕੇਦਾਰ ਮਾੜੇ ਲੱਗੇ। ਉਹ ਤਾਂ ਉਹ ਦੱਸਣ ਸਾਹਿਬ, ਅਸੀਂ ਤਾਂ ਪਹਿਲੀ ਦਫਾ ਦਸ ਸੀਟਾਂ ਹੈ ਜੀ, ਅਜੇ ਪਹਿਲੀ ਦਫਾ ਲੜ ਰਹੇ ਹਾਂ, ਤੇ ਹੋ ਸਕਦਾ ਸਾਨੂੰ ਕੋਈ ਘਾਟ ਹੋਵੇ ਕਿਉਂਕਿ ਸਾਡਾ ਸੰਗਠਨ ਗਰਾਊਂਡ ਤੇ ਹੈ ਨਹੀਂ ਸੀਗਾ। ਉਹ ਜਵਾਬ ਦੇਣ। ਆਮ ਆਦਮੀ ਪਾਰਟੀ, ਖਾਸ ਆਦਮੀ ਪਾਰਟੀ, ਕੋਈ ਪਾਰਟੀ ਫਰੋਲ ਲਓ, ਸਾਰਿਆਂ ਦਾ ਹਾਲ ਹੈ ਸਰ, ਕਿਉਂਕਿ ਲੋਕਾਂ ਦਾ ਹੁਣ ਲੀਡਰਸ਼ਿਪ ਵੈਕਿਊਮ ਕਰਕੇ ਪੰਜਾਬ ਦੇ ਹਾਲ ਹੋ ਰਹੇ ਸਭ।
ਕਿਸਾਨੀ ਵੋਟ ਬਹੁਤ ਜ਼ਿਆਦਾ ਹੈ, ਕਿਸਾਨੀ ਵੋਟ ਬਹੁਤ ਜ਼ਿਆਦਾ ਹੈ।
ਕਿਸਾਨਾਂ ਬਾਰੇ ਕੀ ਕਿਸਾਨ ਕਿਸਾਨ ਕਿਸਾਨਾਂ ਬਾਰੇ ਕੀ ਕਹੋਗੇ?
ਇੱਕ ਪਾਸੇ ਕਿਸਾਨ ਧਰਨਾ ਲਗਾ ਕੇ ਬੈਠੇ, ਦੂਜੇ ਪਾਸੇ ਲੱਗਦਾ ਕਿ ਕਿਸਾਨ ਸਹਿਯੋਗ ਦੇਣਗੇ ਬੀਜੇਪੀ ਨੂੰ?
ਤੇ ਸਾਹਿਬ, ਕੌਣ ਕਿਹਨੂੰ ਸਹਿਯੋਗ ਦਿੰਦਾ ਹੈ, ਨਹੀਂ ਦਿੰਦਾ, ਲੋਕਾਂ ਦਾ ਆਪਣਾ ਫੈਸਲਾ ਹੈ ਸਾਹਿਬ।
ਹਾਂ, ਇੱਕ ਇੱਕ ਸਵਾਲ
ਪਰ ਕਿਸਾਨ ਜਿਹੜਾ ਪ੍ਰੋਟੈਸਟ ਕਰ ਰਹੇ ਨੇ ਉਹਦੇ ਬਾਰੇ?
ਅਸ ਕਰ ਰਹੇ ਸਭ ਪ੍ਰੋਟੈਸਟ ਕਰ ਰਹੇ ਸਭ ਕਿਸਾਨ। ਦੇਖੋ, ਮੈਨੂੰ ਕਿਸਾਨਾਂ ਵਾਲੇ ਮਸਲੇ ਤੇ ਮੈਂ ਪ੍ਰੈਸ ਕਾਨਫਰੰਸ ਕਰੂੰਗਾ ਸਾਹਿਬ। I will address the issues. ਮੈਨੂੰ ਆਹ ਗੱਲ ਮੈਂ ਕਹਿਣਾ ਚਾਹੁੰਦਾ, ਮੈਂ ਪ੍ਰਤੀਬੱਧ ਹਾਂ ਸਾਹਿਬ ਕਿਸਾਨੀ ਵਾਸਤੇ। ਮੈਂ ਕੋਈ ਕਿਸਾਨਾਂ ਦੇ ਅਹਿਸਾਨ ਨਹੀਂ ਕਰ ਰਿਹਾ। ਮੈਂ ਪਹਿਲਾਂ ਕਿਸਾਨ ਹਾਂ, ਬਾਅਦ ਚ ਇੱਕ ਹੋਰ ਹਾਂ ਲੀਡਰ ਜਾਂ ਕੁਝ ਕਿਸੇ ਪਾਰਟੀ ਨਾਲ ਜੁੜਿਆ। ਪਹਿਲਾਂ ਮੈਂ ਕਿਸਾਨ ਹਾਂ। ਅੱਜ ਮੈਂ ਜੋ ਕੁਝ ਹਾਂ, ਮੈਂ ਅਸੀਂ ਖੇਤੀਬਾੜੀ ਪਿਛੋਕੜ ਚੋਂ ਆਏ ਹਾਂ, ਤੇ ਇਸ ਕਰਕੇ ਠੀਕ ਹੈ ਸਭ ਵਿਰੋਧ ਕਰ ਰਹੇ।
ਲੇਕਿਨ ਕਿਸਾਨ ਭਵਨ ਚ
ਮੈਂ ਆਪਣੇ ਖਦਸ਼ੇ ਜਿਹੜੇ ਆ,
ਲੇਕਿਨ ਕਿਸਾਨ ਭਵਨ 'ਚ ਤੁਹਾਡੀਆਂ ਤਸਵੀਰਾਂ ਵੀ ਲਗਾਈ ਗਈ ਕਿ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ, ਤੁਸੀਂ ਪ੍ਰੈਜ਼ੈਂਟ ਨਹੀਂ ਹੋਏ। ਉਹਨਾਂ ਦਾ ਕਹਿਣਾ ਕਿ ਤੁਸੀਂ ਜਵਾਬ ਨਹੀਂ ਦੇ ਸਕਦੇ, ਤਾਂ ਕਰਕੇ ਨਹੀਂ ਪਹੁੰਚ ਪਾ ਰਹੇ।
ਕੱਲ ਕੱਲ ਕਹਿੰਦੇ ਪੰਜ ਘੰਟੇ ਵੇਟ ਕੀਤੀ ਹੈ ਜੀ
ਇੱਕ
ਹਾਂਜੀ।
ਤੁਹਾਡੀ।
ਇੱਕ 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 ਸੈਕਿੰਡ ਸਾਹਿਬ, ਇੱਕ ਸੈਕਿੰਡ। ਦੇਖੋ, ਕਿਸੇ ਨੂੰ ਬੁਲਾਉਣ ਦਾ, ਕੋਈ ਗੱਲ ਕਰਨ ਦਾ ਕੋਈ ਤਰੀਕਾ ਹੁੰਦਾ। ਮੈਂ ਵੀ ਸੁਣੀ ਉਹਨਾਂ ਦੀ ਸ਼ਾਮ ਨੂੰ, ਮੈਨੂੰ ਬਾਅਦ ਰਾਤ 'ਚ ਰਾਤ ਨੂੰ ਵੀਡੀਓ ਦਿਖਾ ਰਹੇ ਸੀ, ਜੋ ਕੁਛ ਪੰਧੇਰ ਸਾਹਿਬ ਬੋਲੇ ਹੈ, ਡੱਲੇਵਾਲ ਸਾਹਿਬ ਬੋਲੇ ਹੈ। ਉਹ ਬੋਲਣਾ ਲੋਕਤੰਤਰ 'ਚ ਸਭ ਦਾ ਹੱਕ ਹੈ, ਪਰ ਉਹ ਜਦੋਂ ਮੈਨੂੰ ਉਹ ਵੀਡੀਓ ਮੈਂ ਦੇਖੀ ਤੇ ਅਖਬਾਰਾਂ 'ਚ ਜਿਸ ਤਰ੍ਹਾਂ ਅੱਜ ਫੋਟੋਆਂ ਲੱਗੀਆਂ, ਮੈਨੂੰ ਸਭ ਤੋਂ ਪਹਿਲਾਂ ਤੁਹਾਡੇ ਵੀ ਦਿਮਾਗ 'ਚ ਕੀ ਆਇਆ ਜਦੋਂ ਤੁਸੀਂ ਫੋਟੋਆਂ ਦੇਖੀਆਂ ਉੱਥੇ ਕੁਰਸੀਆਂ ਤੇ? ਇਹ ਜੀ ਇਹ ਜਿਹਾ ਇੱਕ ਮੰਜ਼ਰ ਪਹਿਲਾਂ ਵੀ ਹੋਇਆ ਸੀਗਾ, ਪੰਜ ਚਾਰ ਮਹੀਨੇ ਪਹਿਲਾਂ ਵੀ ਤੁਸੀਂ ਦੇਖਿਆ ਸੀਗਾ, ਲੁਧਿਆਣੇ ਦੇ ਅੰਦਰ ਹੋਇਆ ਸੀ। ਹਾਂਜੀ, ਇਸ਼ੂ ਕੀ ਸੀਗਾ? ਐਸ ਵਾਈ ਐਲ ਦਾ ਇਸ਼ੂ ਸੀਗਾ। ਐਸ ਵਾਈ ਐਲ ਇਸ਼ੂ ਦੇ ਉੱਤੇ ਭਗਵੰਤ ਮਾਨ ਜੀ ਨੇ ਸੁਪਰੀਮ ਕੋਰਟ ਦੇ ਅੰਦਰ ਜਾ ਕੇ ਗੋਡੇ ਟੇਕੇ ਪੰਜਾਬ ਦੇ ਪਾਣੀਆਂ ਦੇ ਉੱਤੇ, ਉੱਥੇ ਬਿਆਨ ਕੁਝ ਹੋਰ ਦੇ ਕੇ ਆਏ, ਕਹਿੰਦੇ ਮੈਂ ਜਾ ਕੇ ਬਾਜਰਾ ਬਿਜਾ ਦੂੰਗਾ ਜੀ, ਤੁਸੀਂ ਆ ਰੱਦ ਕਰ ਦਿਓ ਜੀ, ਕੋਈ ਮਾਪਿਆ ਬਣਾ ਦੂੰਗਾ ਜੀ। ਉਹਨਾਂ ਨੇ ਕਿਹਾ ਉਹ ਸੀਗੇ ਵੀ ਨਾ ਤਾਂ ਆਪੋਜੀਸ਼ਨ ਮੈਨੂੰ ਬਣਾਉਣ ਦੇ ਰਹੀ, ਨਾ ਹੀ ਇਹ ਕਿਸਾਨ ਬਣਾਉਣ ਦੇ ਰਹੇ, ਤੇ ਮੈਂ ਬਣਾ ਦੂੰਗਾ, ਤੁਸੀਂ ਸਾਨੂੰ ਬਾਜਰੇ ਦਾ ਦੇ ਦਿਓ। ਉਹਦੇ ਬਾਅਦ ਇੱਕ ਸੀਰੀਅਸ ਡਿਸਕਸ਼ਨ ਹੋਣੀ ਚਾਹੀਦੀ ਸੀ। ਉਹਨਾਂ ਨੇ ਉਹਦਾ ਇੱਕ ਇਵੈਂਟ ਬਣਾਤਾ, ਇੱਕ ਥੀਏਟਰ ਇਵੈਂਟ ਬਣਾਤਾ, ਕਿਉਂਕਿ ਉਹਨਾਂ ਦਾ ਕਸੂਰ ਨਹੀਂ ਭਗਵੰਤ ਮਾਨ ਜੀ ਦਾ। ਮੈਂ ਅਗਲੇ ਦਾ ਉਹਨਾਂ ਦਾ ਜੇ ਜਿਹਾ ਪਿਛੋਕੜ ਹੈ, ਮੈਂ ਹੁਣ ਕਿਸਾਨ ਆ ਤਾਂ ਕਿਸਾਨੀ ਦੀ ਗੱਲ ਕਰੂੰਗਾ ਸਾਹਿਬ। ਉਹ ਕਲਾਕਾਰ ਹੈ ਜਾਂ ਜੋ ਕੁਝ ਵੀ ਉਹ ਡਰਾਮੇ ਕਰਦੇ ਸੀ, ਨਾਟਕ ਕਰਦੇ ਸੀਗੇ, ਉਹਨਾਂ ਨੇ ਨਾਟਕ ਕਰਤਾ ਸਾਹਿਬ। ਇਸ ਕਰਕੇ ਆ ਜਿਹੜਾ ਕੰਮ ਹੈ, ਇੱਕ ਐਡੇ ਗੰਭੀਰ ਮੁੱਦੇ ਨੂੰ ਨਾਟਕ ਬਣਾਉਣ ਦਾ ਕੰਮ, ਐਸ ਵਾਈ ਐਲ ਵਰਗੇ ਮੁੱਦੇ ਨੂੰ ਭਗਵੰਤ ਮਾਨ ਜੀ ਨੂੰ ਸ਼ੋਭਾ ਦਿੰਦਾ ਹੈ। ਕਿਸਾਨੀ ਦਾ ਮੁੱਦਾ ਬਹੁਤ ਗੰਭੀਰ ਹੈ ਸਾਹਿਬ। ਇਹਨਾਂ ਦੇ ਐਵੇਂ ਉਹਨਾਂ ਨੇ ਉਹ ਪ੍ਰਭਾਵ ਬਣਾ ਕੇ ਆ ਉਹਨਾਂ ਨੇ ਇਸ ਕਿਸਾਨੀ ਦੇ ਮੁੱਦੇ ਦਾ ਮਜ਼ਾਕ ਬਣਵਾਤਾ। ਮੇਰੀ ਇਸ ਕਰਕੇ ਯੂਨੀਅਨਸ ਨੂੰ ਬੇਨਤੀ ਹੈ, ਸਾਡੀ ਮੁਖਾਲਫਤ ਕਰਨੀ ਹੈ, ਕਿਹਨੂੰ ਕੀ ਕਰਨਾ ਕਰੋ, ਪਰ ਕਿਸਾਨੀ ਦੇ ਮੁੱਦੇ ਨੂੰ ਐ ਰੋਲੋ ਨਾ ਸਾਹਿਬ। It is too serious issue to be taken and dealt in such a cavalier manner. I am committed to the cause of farmer. I am not answering to anybody ਸਾਹਿਬ। ਕੋਈ ਆਪਣਾ, ਹਰੇਕ ਦਾ ਆਪਣਾ ਵਿਚਾਰ ਹੈ। ਮੇਰੇ ਬਰਾਬਰ ਬੈਠੇ ਹੋ ਸਕਦਾ ਮੇਰੇ ਸਾਰੇ ਵਿਚਾਰ ਰੂਪਾਨੀ ਜੀ ਦੇ ਆਪਣਾ ਸੋਚ ਦਾ ਨਜ਼ਰੀਆ ਹੈ, ਇੱਧਰ ਰਾਜਵੀਰ ਹੋਰਾਂ ਦਾ ਅੱਡ ਨਜ਼ਰੀਆ, ਕਿਸੇ ਦਾ ਵੀ ਹੋ ਸਕਦਾ ਹੈ। ਪਰ ਮੇਰਾ ਜਿਹੜਾ ਨਜ਼ਰੀਆ ਕਿਸਾਨ ਦੇ ਵਾਸਤੇ, I am for the farmer. ਮੈਂ ਪ੍ਰਤੀਬੱਧ ਹਾਂ ਕਿਸਾਨਾਂ ਦੇ ਪ੍ਰਤੀ। ਮੈਂ I will address this issue in my way. ਮੈਂ ਸਮਝਦਾ ਜੋ ਪੰਜਾਬ ਦੀ ਬਿਹਤਰੀ ਵਾਸਤੇ ਤੇ ਪੰਜਾਬ ਦੇ ਰਾਹੀਂ ਦੇਸ਼ ਦੀ ਬਿਹਤਰੀ ਵਾਸਤੇ ਹੈ, I will address this issue in my manner ਸਾਹਿਬ। ਪਰ ਇਹ ਸਾਰੀਆਂ ਗੱਲਾਂ ਤੇ ਮੈਂ ਅੱਗੇ ਗੱਲ ਕਰੂੰਗਾ।
ਰੂਪਾਨੀ ਸਾਹਿਬ, ਇੱਕ ਰੂਪਾਨੀ ਸਾਹਿਬ, ਇੱਕ ਸਵਾਲ ਕਿ ਅਲਾਇੰਸ, ਇੰਡੀਆ ਅਲਾਇੰਸ ਜਿਹੜਾ ਹੁਣ ਭਗਵੰਤ ਮਾਨ ਪੰਜਾਬ ਤੋਂ ਬਾਹਰ ਜਾ ਕੇ ਕਾਂਗਰਸ ਕੈਂਡੀਡੇਟ ਦੀ ਵੋਟ ਵੋਟ ਮੰਗ ਰਹੇ ਹੈ, ਕੀ ਲੱਗਦਾ ਪੰਜਾਬ 'ਚ ਇੱਕ ਦੂਜੇ ਦੇ ਵਿਰੋਧ ਲੜ ਰਹੇ, ਹਜਮ ਹੋਊਗੀ ਲੋਕਾਂ ਨੂੰ ਇਹ ਗੱਲ?
ਨਵਜੋਤ ਸਿੰਘ ਸਿੱਧੂ ਦੀ ਸਿਆਸਤ।
ਇਹ ਸਾਰੀ ਕਰਦੇ ਸਭ, ਹੌਸਲਾ ਰੱਖੋ, ਅਜੇ ਤਾਂ ਪੂਰਾ ਅਖਾੜਾ ਜਚਿਆ ਨਹੀਂ, ਆ ਜਾਣ ਦਿਓ ਕੈਂਡੀਡੇਟ, ਸਾਰਾ ਕੁਝ ਕਰਾਂਗੇ।
ਨਵਜੋਤ ਜਾਖੜ ਸਾਹਿਬ, ਜਾਖੜ ਸਾਹਿਬ, ਨਵਜੋਤ
ਰਾਹੁਲ ਗਾਂਧੀ ਕਹਿੰਦੇ ਨੇ ਸਾਡਾ ਚੋਣ ਮੈਸੇਜ ਵੇਖ ਕੇ ਨਾ ਘਬਰਾ ਗਏ ਨੇ ਪੀਐਮ ਮੋਦੀ। ਰਾਹੁਲ ਗਾਂਧੀ ਕਹਿੰਦੇ ਆ ਜੋ ਕੁਛ ਆਪਾਂ ਦੁਨੀਆ ਨੂੰ ਦੇ ਦੂੰਗਾ।
ਨਵਜੋਤ ਸਿੱਧੂ ਸਾਹਿਬ ਬਾਰੇ ਕੁਝ ਬੋਲੋ।
ਆ ਕਹਿੰਦਾ ਸੀ ਭਾਈ
ਨਵਜੋਤ ਸਿੰਘ ਸਿੱਧੂ ਬਾਰੇ ਤਾਂ ਸਿਆਸਤ ਤੋਂ ਪਰੇ ਨੇ ਜੀ ਅੱਜ ਕੱਲ ਨਵਜੋਤ ਸਿੰਘ ਸਿੱਧੂ।
ਰਹਿਣ ਦੋ ਯਾਰ, ਬਾਅਦ ਚ।
ਰਵਾਨਾ ਕਰ ਲਓ।
ਜੇ ਕਹਿੰਦੇ ਸੀਗੇ ਕਿ ਬੀਜੇਪੀ ਜਿਹੜੀ ਹੈ ਮੈਂ ਉਹਦੇ ਵਿੱਚ ਆ ਸਕਦਾ ਅਕਾਲੀ ਦਲ ਤੋਂ ਵੱਖਰੇ ਹੋ ਕੇ, ਕੀ ਲੱਗਦਾ ਜੇਕਰ ਆ ਸਕਦੇ ਜੀ?
ਮੈਂ ਮੈਂ ਅਜੇ ਕੋਈ ਬਿਆਨ ਉਹਨਾਂ ਦਾ ਨਹੀਂ ਸੁਣਿਆ ਵੀ ਕਿੱਥੇ ਆ ਸਕਦੇ ਕਿ ਨਹੀਂ ਆ ਸਕਦੇ।
ਜੋ ਪ੍ਰਿਯੰਕਾ ਗਾਂਧੀ ਵੱਲੋਂ ਬਿਆਨ ਦਿੱਤਾ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਕਿ ਮੰਗਲ ਸੂਤਰ ਗਹਿਣੇ ਪਾ ਕੇ, ਮੰਗਲ ਸੂਤਰ ਗਹਿਣੇ ਪਾਇਆ ਗਿਆ ਸੀਗਾ ਉਸ ਤੋਂ ਬਾਅਦ।
ਮੈਂ ਜਵਾਬ ਦੇ ਮੈਂ ਜਵਾਬ
ਜਾਖੜ ਸਾਹਿਬ, ਇੱਕ ਸੈਕਿੰਡ, ਇੱਕੋ ਸੈਕਿੰਡ ਜੀ।
ਦੇ ਦੇ- ਦੇਸ਼ ਦੀ ਤਰੱਕੀ ਹੀ ਦੇਸ਼ ਦੀ ਗਰੀਬੀ ਗਰੀਬੀ ਦੂਰ ਕਰ ਸਕਦੀ ਹੈ।
ਇਹ ਜਾਖੜ ਸਾਹਿਬ ਜੀ।
ਦੇਸ਼ ਡਿਵੈਲਪ ਕਰੂਗਾ, ਗਰੀਬੀ ਨਹੀਂ ਰਹੂਗੀ ਸਭ। ਕਿਉਂ ਤਾਂ ਉਹਨਾਂ ਨੂੰ ਮੰਗਲ ਸੂਤਰ ਕਿ- ਕਿਸੇ ਦਾ ਗਵਾਉਣਾ ਪਏ, ਕਿਉਂ ਕੋਈ ਹੋਰ ਦਾ ਕਿਸੇ ਦਾ ਕੋਈ ਅ, ਇਸ ਤਰ੍ਹਾਂ ਦਵੇ। ਇਹ ਗੱਲਾਂ ਰਾਜਨੀਤਿਕ ਰੰਗ ਦਿੱਤਾ ਜਾਂਦਾ ਇਹਨਾਂ ਨੂੰ। ਮੈਂ ਸਮਝਦਾ ਵੀ ਮੁੱਦਾ ਲੋਕਾਂ ਦਾ ਹੈ ਵੀ ਲੋਕਾਂ ਦੇ ਡਿਵੈਲਪਮੈਂਟ ਹੋਊਗੀ, ਲੋਕ ਸੌਖੇ ਹੋਣਗੇ ਜੀ, ਸੰਪੰਨ ਹੋਣਗੇ, ਇਹ ਜੀ ਨੌਬਤ ਨਾ ਆਵੇ ਦੇਸ਼ ਦੀ।
ਠੀਕ ਹੈ, thank you so much.